ਮਾਛੀਵਾੜਾ ਦੇ ਇੰਦਰਾ ਕਲੋਨੀ ਦਾ ਵਾਸੀ ਗਰੀਬ ਮਾਪਿਆਂ ਦਾ ਪੁੱਤ, ਜੋ ਕਿ ਵਿਦੇਸ਼ ਰੁਜ਼ਗਾਰ ਲਈ ਗਿਆ ਸੀ, ਪਰ ਉਹ ਉੱਥੇ ਪਾਕਿਸਤਾਨੀ ਨਾਗਰਿਕਾਂ ਨਾਲ ਨਸ਼ੇ ਦੀ ਖੇਪ ਸਮੇਤ ਫੜਿਆ ਗਿਆ, ਜਿਸ ਦੇ ਨਿਰਦੋਸ਼ ਹੋਣ ਦੇ ਬਾਵਜੂਦ ਵੀ ਉਸਨੇ ਢਾਈ ਸਾਲ ਜੇਲ੍ਹ ਕੱਟੀ। ਮਨਪ੍ਰੀਤ ਸਿੰਘ ਜਦੋਂ ਢਾਈ ਸਾਲ ਬਾਅਦ ਆਪਣੇ ਵਤਨ ਭਾਰਤ ਦੇ ਘਰ ਪਰਤਿਆ ਤਾਂ ਬਜ਼ੁਰਗ ਵਿਧਵਾ ਮਾਂ, ਭੈਣ, ਭਰਾ ਤੇ ਰਿਸ਼ਤੇਦਾਰਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਪੰਜਾਬ ਦੇ ਗਰੀਬ ਪਰਿਵਾਰ ਬੜੀ ਮੁਸ਼ਕਲ ਨਾਲ ਕਰਜ਼ਾ ਚੁੱਕ ਕੇ ਆਪਣੇ ਪੁੱਤਾਂ ਨੂੰ ਵਿਦੇਸ਼ ਭੇਜਦੇ ਨੇ ਕਿ ਉੱਥੇ ਜਾ ਕੇ ਉਹ ਰੋਜੀ ਰੋਟੀ ਕਮਾਉਣਗੇ ਤੇ ਸਾਡੇ ਬਜ਼ੁਰਗਾਂ ਦਾ ਆਸਰਾ ਬਣਨਗੇ। ਪਰ ਮਾਛੀਵਾੜਾ ਦੇ ਇੱਕ ਨੌਜਵਾਨ ਦੀ ਅਜਿਹੀ ਕਹਾਣੀ ਆ ਜੋ ਵਿਦੇਸ਼ ਦੁਬਈ ਗਿਆ ਤੇ ਉੱਥੇ ਜਾ ਕੇ ਉਹ ਬੇਕਸੂਰ ਜਿਹੜੇ ਕੋਈ ਨਸ਼ੇ ਕਰਦੇ ਸੀ ਹੋਰ, ਉਹਨਾਂ ਨਾਲ ਕਮਰੇ ਵਿੱਚ ਕੁਦਰਤੀ ਸ਼ਿਫਟ ਹੋ ਗਿਆ ਅੱਠ ਦਸ ਦਿਨ ਲਈ, ਤੇ ਉੱਥੇ ਜਾ ਕੇ ਨਸ਼ਿਆਂ ਦੇ ਜੁਰਮ ਦੇ ਵਿੱਚ ਇਹਨੂੰ ਵੀ ਨਾਲ ਗ੍ਰਿਫਤਾਰ ਕਰ ਲਿਆ ਗਿਆ। ਮਾਛੀਵਾੜਾ ਦਾ ਇਹ ਨੌਜਵਾਨ ਆ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਗ੍ਰਿਫਤਾਰ ਕਰਕੇ ਇਹਨੂੰ ਢਾਈ ਸਾਲ ਜੇਲ੍ਹ ਦੇ ਵਿੱਚ ਰਹਿਣਾ ਪਿਆ। ਅੱਜ ਜਦੋਂ ਢਾਈ ਸਾਲ ਬਾਅਦ ਇਹ ਨੌਜਵਾਨ ਮਾਪਿਆਂ ਦਾ ਪੁੱਤ ਆਪਣੇ ਪਤਨ ਆਪਣੇ ਸ਼ਹਿਰ ਮਾਛੀਵਾੜਾ ਪਰਤਿਆ ਤਾਂ ਮਾਂ ਪਿਓ ਖੁਸ਼ੀ 'ਚ ਹੰਝੂ ਨਹੀਂ ਰੁਕ ਰਹੇ। ਪਿਓ ਤਾਂ ਹੈ ਨਹੀਂ, ਮਾਂ ਦੇ ਖੁਸ਼ੀ ਦੇ ਪਰਿਵਾਰ ਦੇ ਹੰਝੂ ਨਹੀਂ ਰੁਕ ਰਹੇ। ਸੋ ਇਹ ਨੌਜਵਾਨ ਦਾ ਤਰਕ ਹੈ ਵੀ ਵਿਦੇਸ਼ ਦੇ ਵਿੱਚ ਕੁਝ ਨਹੀਂ ਰੱਖਿਆ, ਇੱਥੇ ਹੀ ਆਪਣਾ ਵਧੀਆ ਕਿੱਤਾ ਕਰ ਲਓ, ਇੱਥੇ ਹੀ ਸਭ ਕਰ ਲਓ। ਆਓ ਉਸ ਨਾਲ ਸੁਣਦੇ ਹਾਂ ਵੀ ਵਿਦੇਸ਼ ਦੇ ਵਿੱਚ ਉਹਨਾਂ ਨਾਲ ਕੀ ਕੀ ਔਕੜਾਂ ਆਈਆਂ ਤੇ ਕਿਸ ਤਰ੍ਹਾਂ ਉਹਨੇ ਔਖੀ ਜੇਲ੍ਹ ਕੱਟੀ ਹੈ।
ਹਾਂਜੀ, ਨਾਮ ਮੇਰਾ ਮਨਪ੍ਰੀਤ ਸਿੰਘ ਜੀ, ਸਨ ਆਫ ਚਮਨ ਲਾਲ।
ਕਿੱਥੇ ਰਹਿਣ ਕਿੱਥੋਂ ਤੁਸੀਂ?
ਇੰਦਰਾ ਕਲੋਨੀ ਰਹਿਣ ਵਾਲਾ ਜੀ।
ਮਾਛੀਵਾੜਾ।
ਮੈਂ ਗਿਆ ਸੀਗਾ ਦੋ ਹਜ਼ਾਰ ਵੀਹ ਦੇ ਲਾਸਟ 'ਚ ਗਿਆ ਸੀਗਾ ਜੀ।
ਅੱਛਾ, ਉੱਥੇ ਕੀ ਕੰਮ ਕਰਦੇ ਸੀਗੇ?
ਹਾਂਜੀ। ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਜੀ, ਪੈਕਿੰਗ ਡਿਪਾਰਟਮੈਂਟ ਦਾ।
ਅੱਛਾ, ਕਿਸੇ ਕੰਪਨੀ 'ਚ?
ਹਾਂਜੀ, ਕੰਪਨੀ ਸੀਗਾ ਜੀ।
ਅੱਛਾ, ਫੇਰ?
ਸਪਲਾਈ ਕੰਪਨੀ ਸੀਗਾ ਜੀ ਉੱਥੇ।
ਹੂੰ
ਡੇਢ ਸਾਲ ਪਹਿਲਾਂ ਕੰਮ ਕੀਤਾ ਜੀ ਉੱਥੇ। ਉਸ ਤੋਂ ਬਾਅਦ ਕੰਪਨੀ ਚੇਂਜ ਹੋਈ ਮੇਰੀ, ਫਿਰ ਫਿਰ ਜਾ ਕੇ ਜੀ ਕੰਪਨੀ ਚੇਂਜ ਕੀਤੀ, ਜਦੋਂ ਮੈਂ ਰੂਮ 'ਚ ਗਿਆ ਜੀ ਉੱਥੇ ਮੈਂ ਫੜਿਆ ਗਿਆ।
ਹੂੰ ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਉੱਥੇ ਦੁਬਈ ਦੇ?
ਮੈਂ ਗਿਆ ਸੀਗਾ ਜੀ ਆਪਣੇ ਅਜਮਾਨ ਹੀ।
ਅੱਛਾ, ਜਮਾਨ ਦੇ ਵਿੱਚ।
ਹਾਂਜੀ, ਅਬੂ ਧਾਬੀ ਦਾ ਅਜਮਾਨ ਗਿਆ ਸੀਗਾ ਜੀ।
ਅੱਛਾ ਅੱਛਾ, ਉੱਥੇ ਕੀ ਕੀ ਕਿੱਦਾਂ ਹੋਇਆ, ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ?
ਹਾਂਜੀ। ਕਮਰੇ ਦੇ ਵਿੱਚ ਮੈਂ ਕੰਪਨੀ 'ਚ ਗਿਆ ਜੀ, ਮੈਨੂੰ ਹੁਣ ਉੱਥੇ ਪਤਾ ਨਹੀਂ ਕਿ ਕੀ ਸੀਨ ਹੈ ਜੀ, ਕਿੱਦਾਂ ਕੀ ਨਹੀਂ, ਇਹਦਾ ਕੌਣ ਕੀ ਕਰਦਾ ਹੈ।
ਹੂੰ
ਮੁੰਡੇ ਸੀਗੇ ਪਾਕਿਸਤਾਨ ਦੇ ਜੀ ਨਾਲ।
ਅੱਛਾ,
ਜਿੱਦਾਂ ਹੀ ਉੱਥੇ ਮੈਂ ਰਿਹਾ ਜੀ, ਮੈਂ ਦਸਵੇਂ ਦਿਨ ਮੈਂ ਚੱਕਿਆ ਗਿਆ ਜੀ।
ਦਸਵੇਂ ਦਿਨ ਉੱਥੇ ਰਹੇ?
ਹਾਂਜੀ ਹਾਂਜੀ।
ਪੁਲਿਸ ਨੇ ਉੱਥੇ ਦੁਬਈ ਪੁਲਿਸ ਨੇ ਚੱਕਿਆ?
ਦੁਬਈ ਦੇ ਨਹੀਂ ਚੱਕਿਆ ਜੀ, ਅਜਮਾਨ ਪੁਲਿਸ ਨੇ ਚੱਕਿਆ ਜੀ।
ਜਮਾਨ ਪੁਲਿਸ।
ਹਾਂਜੀ ਹਾਂਜੀ।
ਕੀ ਉੱਥੇ ਕੀ ਉਹਨਾਂ ਨੂੰ ਮਿਲਿਆ ਜਮਾਨ ਪੁਲਿਸ ਨੂੰ, ਉੱਥੇ ਕੀ ਮਿਲਿਆ ਉਹਨਾਂ ਕੋਲੋਂ? ਪਾਕਿਸਤਾਨ ਦੇ ਬੰਦਿਆਂ ਕੋਲ।
ਪਤਾ ਨਹੀਂ ਜੀ, ਮੁਖਬਰੀ ਕੀਤੀ ਸੀ ਕਿਸੇ ਨੇ ਜੀ।
ਹਾਂ,
ਸਹੀ ਹੈ ਜੀ, ਮੁਖਬਰੀ ਕੀਤੀ ਗਏ ਨੇ ਤੇ ਚੁਕਾਇਆ ਸਾਨੂੰ।
ਤੁਸੀਂ ਵਿੱਚ ਅਰੈਸਟ ਹੋ ਗਏ?
ਹਾਂਜੀ, ਵਿੱਚੇ ਅਰੈਸਟ ਹੋ ਗਏ ਜੀ।
ਤੁਸੀਂ ਕਿਹਾ ਨਹੀਂ ਵੀ ਮੈਂ ਬੇਗੁਨਾਹ ਵਾਂ, ਮੇਰਾ ਕੋਈ ਕਸੂਰ ਨਹੀਂ ਹੈ?
ਬਹੁਤ ਮਿਹਨਤ ਤਰਲਾ ਕੀਤਾ ਜੀ ਉਹਨਾਂ ਦਾ, ਬਹੁਤ ਕਸ਼ਟ ਕੀਤੇ ਉਹਨਾਂ ਨੇ, ਨਹੀਂ ਸੁਣੀ।
ਹਾਂ, ਪੁਲਿਸ ਨੇ ਸੁਣੀ ਨਹੀਂ ਹੈਗੀ।
ਨਹੀਂ ਸੁਣੀ।
ਕੀ ਕਹਿੰਦੇ ਤੁਹਾਡੀ ਵਿੱਚ, ਤੁਹਾਡਾ ਵਿੱਚ ਨਾਂ ਹੀ ਹੈ ਵਿੱਚ ਆ?
ਤੁਹਾਡਾ ਹੀ ਵਿੱਚ ਹੀ ਕਰਦਾ।
ਤੁਸੀਂ ਕਿਹਾ ਬਿਲਕੁਲ ਦਿਖਾਈ ਦੇ ਲਈ ਵੀ ਕੋਈ ਫਰਕ?
ਮੈਂ ਆਪਣੇ ਆਈਡੀ ਕਾਰਡ ਸਾਰਾ ਕੁਝ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ, ਸਭ ਕੁਝ ਦਿੱਤਾ ਕੱਢ ਕੇ ਉਹਨਾਂ ਨੂੰ, ਆਪਣੇ ਏਟੀਐਮ ਦਿੱਤੇ ਕੱਢ ਕੇ, ਇੱਥੋਂ ਤੱਕ ਜੀ ਮੋਬਾਈਲ ਤੱਕ ਲੋਕ ਤੱਕ ਦਿੱਤਾ ਸਾਰਾ ਖੋਲ ਕੇ, ਚੈੱਕ ਲੋਕ ਖੋਲ ਕੇ ਦਿੱਤਾ ਮੋਬਾਈਲ ਦਾ ਜੀ।
ਹਾਂ ਹਾਂ, ਕੀ ਦਿੱਤਾ? ਲੋਕ ਕਰਕੇ ਦਿੱਤਾ, ਪਰ ਉਹ ਮੰਨੇ ਨਹੀਂ ਹੈ।
ਹਾਂਜੀ। ਨਹੀਂ ਮੰਨੇ ਜੀ ਉਹ।
ਫਿਰ ਤੁਹਾਨੂੰ ਉਸ ਤੋਂ ਬਾਅਦ ਫੜ ਕੇ ਗੁੱਸਾ ਕਰਕੇ ਕਿੱਥੇ ਲੈ ਗਏ ਜੀ ਉਹ?
ਫੜ ਕੇ ਜੀ ਛੇ ਦਿਨ ਰੱਖਿਆ ਉਹਨਾਂ ਨੇ ਪੁਲਿਸ ਸਟੇਸ਼ਨ ਮੈਨੂੰ, ਤੇ ਛੇਆਂ ਦਿਨਾਂ ਬਾਅਦ ਲੈ ਕੇ ਮੈਨੂੰ ਆਪਣੇ ਉੱਥੇ ਹੀ ਆਪਣੇ ਜੇਲ੍ਹ 'ਚ ਲੈ ਗਏ ਜੀ।
ਅੱਛਾ,
ਜੇਲ੍ਹ 'ਚ ਲੈ ਕੇ ਜੀ ਵਰਦੀ ਵੁਰਦੀ ਪਾਈ ਉੱਥੇ ਉਹਨਾਂ ਨੇ ਮੈਨੂੰ, ਵਰਦੀ ਵੁਰਦੀ ਪਾ ਕੇ ਮੁੜ ਕੇ ਅੰਦਰ ਧੱਕ ਲਈ, ਉੱਥੇ ਅੰਦਰ ਰੱਖਿਆ ਢਾਈ ਸਾਲ।
ਕਿੰਨੇ ਸਾਲ ਰੱਖਿਆ ਅੰਦਰ?
ਢਾਈ ਸਾਲ ਜੀ।
ਢਾਈ ਸਾਲ ਅੰਦਰ। ਜੇਲ੍ਹ ਉੱਥੇ ਰਹੇ।
ਹਾਂਜੀ, ਦੋ ਸਾਲ ਛੇ ਮਹੀਨੇ। ਹਾਂਜੀ।
ਤੇ ਜੇਲ੍ਹ ਦੇ ਵਿੱਚ ਕੀ ਕੀ ਤੁਹਾਨੂੰ ਰੋਟੀ ਪਾਣੀ ਸਹੀ ਮਿਲਦਾ ਸੀ ਉੱਥੇ?
ਰੋਟੀ ਪਾਣੀ ਸੁਬਾਹ ਟਾਈਮ ਇੱਕ ਸੂਸ ਮਿਲਦਾ ਸੀ, ਇੱਕ ਰੋਟੀ ਮਿਲਦੀ ਸੀਗੀ ਜੀ ਉਹੀ। ਠੀਕ ਹੈ ਜੀ।
ਅੱਛਾ।
ਦੁਪਹਿਰ ਨੂੰ ਥੋੜ੍ਹੇ ਚੌਲ ਮਿਲਦੇ ਸੀਗੇ ਜੀ ਤੇ ਨਾਲ ਥੋੜ੍ਹਾ ਚਿਕਨ ਮਿਲਦਾ ਸੀਗਾ ਤੇ ਸ਼ਾਮ ਟਾਈਮ ਇੱਕ ਰੋਟੀ ਮਿਲਦੀ ਸੀਗੀ।
ਹਾਂ। ਹਾਂ। ਅੱਛਾ।
ਹਾਂਜੀ।
ਜੇਲ੍ਹ 'ਚ ਹੋਰ ਕਿੰਨੇ ਕੁ ਪੰਜਾਬੀ ਉੱਥੇ ਹੈਗੇ ਆ? ਤੁਹਾਡੇ ਨਾਲ ਕਿੰਨੇ ਪੰਜਾਬੀ ਸੀ ਮੁੰਡੇ ਜਿਹੜੇ ਫੜੇ ਗਏ?
ਟੋਟਲ ਸੀਗਾ ਜੀ ਅਸੀਂ ਬਾਰਾਂ ਤੇਰਾਂ ਜਣੇ ਸੀਗੇ ਜੀ ਉੱਥੇ।
ਅੱਛਾ।
ਹਾਂਜੀ।
ਜਿਹੜੇ ਨਾਲ ਤੁਹਾਡੇ ਡਰੱਗ ਵਾਲੇ ਕੇਸ ਫੜੇ ਗਏ, ਕਿੰਨੇ ਫੜੇ ਗਏ ਸੀ?
ਨਾਲ ਅਸੀਂ ਫੜੇ ਗਏ ਟੋਟਲ ਗਿਆਰਾਂ ਜਣੇ ਜੀ।
ਗਿਆਰਾਂ ਜਾਣੇ। ਜਿਹਦੇ ਵਿੱਚ ਪੰਜਾਬੀ ਕਿੰਨੇ ਸੀਗੇ?
ਹਾਂਜੀ। ਛੇ ਜਣੇ ਸੀਗੇ ਪੰਜਾਬੀ।
ਉਹ ਕਿੱਥੇ ਦੇ, ਪੰਜਾਬ ਦੇ ਸਾਰੇ?
ਹਾਂਜੀ, ਇੰਡੀਆ ਪੰਜਾਬ ਦੇ ਸੀਗੇ ਆਪਣੇ ਇੱਥੇ।
ਕਿਹੜੇ ਕਿਹੜੇ ਸ਼ਹਿਰ ਦੇ ਸੀਗੇ ਉਹ?
ਕੋਈ ਜਲੰਧਰ ਦਾ ਸੀਗਾ ਜੀ ਤੇ ਕੋਈ ਇੱਧਰ ਦਾ ਸੀਗਾ, ਹੁਸ਼ਿਆਰਪੁਰ ਦਾ ਸੀਗਾ ਜੀ, ਕੋਈ ਟਾਂਡੇ ਦਾ, ਕੋਈ ਰੋਪੜ ਦਾ ਜੀ, ਕੋਈ ਚੰਡੀਗੜ੍ਹ ਦਾ ਜੀ, ਇੱਦਾਂ ਸੀਗੇ ਸਾਰੇ।
ਹਾਂ। ਤੁਸੀਂ ਕੋਈ ਵਕੀਲ ਉੱਥੇ ਕੇਸ ਨਹੀਂ ਲੜਿਆ ਤੁਹਾਡਾ ਕੇਸ?
ਕੇਸ ਉੱਥੇ ਵਕੀਲ ਸਰਕਾਰੀ ਦਿੱਤੇ ਸੀਗੇ ਜਿਹਨੇ ਆਪਣਾ ਵਕੀਲ ਕਰਦੇ ਫਾਇਦਾ ਨਹੀਂ ਸੀਗਾ ਕੋਈ।
ਹਾਂਜੀ।
ਤੇ ਉਹ ਸੁਣਨੀ ਤਾਂ ਆਪਣੀ ਉਹਨਾਂ ਦੇ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮੁਸਲਮਾਨ ਕੰਟਰੀ ਥੋੜ੍ਹੀ ਜਿਹੀ ਉਹ।
ਹੂੰ।
ਹਾਂਜੀ।
ਕੀ ਕੀਤਾ ਵਕੀਲ ਨੇ ਸੁਣਵਾਈ ਨਾਲ ਕੁਝ ਨਹੀਂ ਹੋਇਆ ਹਾਲ?
ਵਕੀਲਾਂ ਨੇ ਆ ਕੇ ਕੁਝ ਨਹੀਂ ਕਿਹਾ, ਬਸ ਉਹਨਾਂ ਨੇ ਇਹੀ ਗੱਲ ਕਹੀ ਤੁਹਾਨੂੰ ਬਰੀ ਕੀਤਾ ਜਾਊਗਾ ਜੀ। ਤੇ ਅਸੀਂ ਇੰਨੇ ਚਲੋ ਕਿ ਸ਼ੁਕਰ ਆ ਮਾਲਕ ਦਾ ਵੀ ਸਾਡੀ ਜਾਨ ਛੁੱਟੀ ਆ। ਤੇ ਬਾਅਦ ਚ ਅਸੀਂ ਮਸ਼ੀਨ ਤੇ ਹੁਕਮ ਚੈੱਕ ਕਰਵਾਇਆ, ਸਾਡਾ ਹੁਕਮ ਪੱਚੀ ਸਾਲ ਆਇਆ ਜੀ।
ਅੱਛਾ, ਤੁਹਾਡੇ ਕਿੰਨੀ ਸਜ਼ਾ ਕਿੰਨੇ ਸਾਲ ਦੀ ਹੋਈ ਤੁਹਾਨੂੰ?
ਪੱਚੀ ਸਾਲ ਦੀ ਜੀ।
ਪੱਚੀ ਸਾਲ ਦੀ ਸਜ਼ਾ ਹੋਈ।
ਪੱਚੀ ਸਾਲ ਦੀ ਸਜ਼ਾ ਜੀ।
ਫਿਰ ਰਿਹਾ ਕਿੱਦਾਂ ਹੋਏ ਤੁਸੀਂ?
ਬਸ ਰੱਬ ਵੱਲੋਂ ਹੀ ਹੋਏ ਆ ਜੀ ਇਹ।
ਅੱਛਾ।
ਹਾਂਜੀ।
ਤੁਹਾਡਾ ਨਾਮ ਆਇਆ ਕਿਸੇ ਤਰਸ ਆਧਾਰ ਦੇ ਉੱਤੇ ਕਿਸੇ ਦਾ?
ਪੇਪਰ ਆਇਆ ਸੀਗਾ ਜੀ।
ਅੱਛਾ।
ਹਾਂਜੀ, ਪੇਪਰ ਆਇਆ, ਪੰਜ ਛੇ ਮੁੰਡਿਆਂ ਦਾ ਨਾਮ ਇਕੱਠੇ ਰਹਿਣ ਦਾ ਆਇਆ ਜੀ। ਹਾਂਜੀ।
ਉੱਥੋਂ ਫੋਨ ਤੇ ਗੱਲ ਕਰਨ ਦੇ ਸੀ ਪਰਿਵਾਰਕ ਮੈਂਬਰ ਨਾਲ ਤੁਹਾਨੂੰ ਦੁਬਈ ਤੋਂ, ਉੱਥੋਂ ਜੇਲ੍ਹ ਤੋਂ, ਜ਼ਮਾਨਤ ਤੋਂ?
ਫੋਨ ਤੇ ਗੱਲ ਫੋਨ ਤੇ ਗੱਲ ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ, ਉੱਥੇ ਕਾਰਡ ਬੜਾ ਮਹਿੰਗਾ ਪੈਂਦਾ ਸੀਗਾ। ਇਸ ਕਰਕੇ ਮੈਂ ਦੋ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਗੱਲ ਕਰ ਦਿੰਦਾ ਸੀ ਘਰੇ।
ਅੱਛਾ। ਅੱਛਾ।
ਹਾਂਜੀ।
ਕੋਈ ਅੰਦਰ ਕੰਮ ਵੀ ਕਰਾਉਂਦੇ ਤੁਹਾਡੇ ਤੋਂ ਕਿ ਨਹੀਂ ਕੋਈ?
ਨਹੀਂ, ਕੰਮ ਨਹੀਂ ਸੀ ਕਰਵਾਉਂਦੇ ਅੰਦਰ ਹੀ ਉਹ। ਹਾਂਜੀ।
ਤੁਸੀਂ ਗਏ ਸੀ ਰੁਜ਼ਗਾਰ ਲਈ, ਉੱਥੇ ਫਸ ਜਾ ਕੇ ਜੇਲ੍ਹ ਜਾਣਾ ਪੈ ਗਿਆ।
ਹਾਂਜੀ, ਬਸ ਕੀ ਕਰੀਏ, ਮਜਬੂਰੀ ਨੂੰ ਗਏ ਸੀਗੇ, ਅੱਗੇ ਜਾ ਕੇ ਹੋਰ ਹੀ ਬਣ ਗਿਆ ਜੀ।
ਢਾਈ ਸਾਲ ਬਾਅਦ ਫਿਰ ਜਦੋਂ ਤੁਹਾਨੂੰ ਉਹਨੇ ਦੱਸਿਆ ਤੁਹਾਡਾ ਨਾਂ ਆਇਆ, ਫਿਰ ਤੁਹਾਨੂੰ ਖੁਸ਼ੀ ਤਾਂ ਹੋਈ ਹੋਊਗੀ ਬਹੁਤ।
ਹਾਂਜੀ। ਖੁਸ਼ੀ ਇੰਨੀ ਹੋਈ, ਮੈਂ ਰੋਟੀ ਨਹੀਂ ਖਾਧੀ ਗਈ ਉੱਥੇ ਦੋ ਦਿਨ।
ਅੱਛਾ। ਜਦ
ਹਾਂਜੀ, ਮੈਂ ਖੜਾ ਗੇਟ ਕਨੀ ਝਾਕੇ ਵੀ ਕਦੋਂ ਲੈ ਕੇ ਜਾਣਗੇ ਮੈਨੂੰ।
ਅੱਛਾ ਅੱਛਾ।
ਹਾਂਜੀ।
ਤੇ ਫਿਰ ਕਦੋਂ ਜੇਲ੍ਹ ਤੋਂ ਲੈ ਕੇ ਫਿਰ ਤੁਹਾਨੂੰ ਕਿੱਥੇ ਲੈ ਕੇ ਗਏ ਫਿਰ ਜੇਲ੍ਹ ਤੋਂ ਬਾਅਦ ਜਦੋਂ ਬਾਹਰ ਕੱਢਿਆ?
ਜੇਲ੍ਹ ਤੋਂ ਬਾਅਦ ਸਿੱਧਾ ਉਹਨਾਂ ਨੇ ਏਅਰਪੋਰਟ ਤੇ ਖੜਿਆ ਮੈਨੂੰ ਸ਼ਾਰਜਾ ਦੇ ਤੇ।
ਅੱਛਾ।
ਹਾਂਜੀ, ਉੱਥੇ ਲੈ ਕੇ ਚਾਰ ਘੰਟੇ ਬਿਠਾ ਕੇ ਰੱਖਿਆ ਉਹਨਾਂ ਨੇ ਵੇਟਿੰਗ ਰੂਮ 'ਚ ਹੀ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਚੱਕ ਕੇ ਜਹਾਜ਼ 'ਚ ਬਿਠਾ ਲਈ ਮੈਨੂੰ।
ਅੱਛਾ।
ਪਾਸਪੋਰਟ ਵਗੈਰਾ ਦਿੱਤਾ, ਟਿਕਟ ਦਿੱਤੀ ਉਹਨਾਂ ਨੇ।
ਹੁਣ ਮਾਂ ਪਿਓ ਨੂੰ ਆ ਕੇ ਮਿਲ ਕੇ ਕਿਹੋ ਜਿਹਾ ਲੱਗਦਾ ਮਾਤਾ ਨੂੰ?
ਹੁਣ ਬਸ ਇਹ ਦੁੱਖ ਬਹੁਤ ਗੱਲ ਹੁੰਦਾ ਸੀ ਵੀ ਜਿਹੜੀ ਜੇਲ੍ਹ ਕੱਟੇ ਬੇਕਸੂਰ ਕੱਟੀ ਆ ਜੀ।
ਅੱਛਾ।
ਗਾਂਹ ਨੂੰ ਚਲੋ ਜਿੱਦਾਂ ਵੀ ਆਈ ਹੁਣ ਆਪਣਾ ਜਿੱਦਾਂ ਵੀ ਕੱਟਾਂਗੇ ਆਪਣਾ ਸਹੀ ਕੱਟਾਂਗੇ।
ਤੁਹਾਡਾ ਕੋਈ ਕਸੂਰ ਨਹੀਂ ਸੀ ਉੱਥੇ? ਜਿਹੜੀ ਡਰੱਗ ਸੀ ਉਹ ਕਿਹਨਾਂ ਕੋਲ, ਤੁਹਾਡੀ ਡਰੱਗ ਨਹੀਂ ਸੀਗੀ ਉਹ?
ਕੋਈ ਕਸੂਰ ਨਹੀਂ ਸੀਗਾ ਸਾਡਾ ਜੀ। ਮੈਨੂੰ ਉਹਨਾਂ ਨੇ ਮੇਰੀ ਯੂਰਿਨ ਰਿਪੋਰਟ ਤੱਕ ਨਹੀਂ ਦਿੱਤੀ ਸੀਗੀ ਜੀ।
ਵੀ ਤੁਸੀਂ ਜਿਹੜਾ ਬਲੱਡ ਤੁਹਾਡਾ ਵੀ ਤੁਹਾਡਾ ਵੀ ਨਸ਼ਾ ਕਰਦਾ ਕਿ ਨਹੀਂ ਕਰਦਾ ਕੋਈ?
ਬਲੱਡ ਵੀ ਲਿਆ, ਸਭ ਕੁਝ ਲਿਆ ਜੀ, ਕੋਈ ਰਿਪੋਰਟ ਨਹੀਂ ਦਿੱਤੀ ਗਈ ਢਾਈ ਸਾਲ ਦੇ ਵਿੱਚ।
ਪੱਚੀ ਸਾਲ ਦੀ ਸਜ਼ਾ ਸੁਣਾ ਦਿੱਤੀ।
ਪੱਚੀ ਸਾਲ ਦੀ ਸਜ਼ਾ ਦਿੱਤੀ।
ਜਿਹੜੇ ਉਹ ਜਿਹੜੇ ਜਿਹੜੇ ਦੂਜੇ ਬੰਦੇ ਆ ਉਹ ਅੰਦਰ ਆ ਪਾਕਿਸਤਾਨ ਵਾਲੇ ਜਿਹੜੇ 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 ਫੜੇ ਗਏ ਸੀ ਇਹਨਾਂ, ਉਹ ਜੇਲ੍ਹ ਚ ਅੰਦਰ ਸੀ।
ਪਾਕਿਸਤਾਨੀ ਹਾਂਜੀ ਅੰਦਰ ਸਾਰੇ ਜੀ। ਉਹਨਾਂ ਦਾ ਕੰਮ ਹੀ ਇਹ, ਹੁਣ ਕੀ ਕਰੀਏ ਜੀ, ਜੇਲ੍ਹ 'ਚ ਪਤਾ ਲੱਗੇ ਵੀ ਇਹ ਕੰਮ ਕਰਦੇ ਆ ਇਹ।
ਫੋਨ ਕਰ ਦਿੰਦੇ ਸੀ ਉੱਥੋਂ ਕਿਸੇ ਨੂੰ?
ਫੋਨ ਕਰਦੇ ਸੀਗੇ ਜੀ ਮੁੰਡੇ ਸਾਰੇ ਕਰਦੇ ਸੀਗੇ, ਪਰ ਆਪ ਘੱਟ ਕਰੀਦੇ ਸੀਗੇ ਫੋਨ ਜੀ ਖਰਚੇ ਕਰਕੇ।
ਹਾਂ। ਮਾਤਾ ਜੀ ਨੂੰ, ਮਾਤਾ ਜੀ, ਮਾਤਾ ਜੀ ਕਿਹੋ ਜਿਹਾ ਲੱਗਿਆ ਤੁਹਾਨੂੰ ਆ ਕੇ ਇੱਥੇ ਹੁਣ ਬੱਚਾ ਆਇਆ ਤੁਹਾਡਾ?
ਬਹੁਤ ਵਧੀਆ ਜੀ ਲੱਗਿਆ ਸਾਨੂੰ।
ਅੱਛਾ।
ਮੇਰਾ ਬੇਟਾ ਮੇਰੇ ਢਿੱਡ ਨਾਲ ਲੱਗਿਆ ਹੋਵੇ। ਮੈਂ ਦੋ ਤਿੰਨ ਮਹੀਨੇ ਤੋਂ ਬਹੁਤ ਪਰੇਸ਼ਾਨ ਸੀ ਜੀ, ਮੈਂ ਬਿਮਾਰ ਸੀ।
ਹੂੰ।
ਕਿਤੇ ਆਪਰੇਸ਼ਨ ਕਰਾਇਆ ਸੀ ਮੈਂ।
ਹੂੰ।
ਮੈਂ ਕਿਹਾ ਸੀ ਮੇਰਾ ਆਪਰੇਸ਼ਨ ਨਾ ਕਰਾਓ, ਮੇਰੇ ਪੁੱਤ ਨੇ ਇੱਕ ਵਾਰੀ ਮੇਰਾ ਮੁਲਾਪ ਕਰਾ, ਮੇਰੇ ਢਿੱਡ ਨਾਲ ਲੱਗ ਜੇ ਮੇਰੇ ਸਾਰੇ ਦੁੱਖ ਟੁੱਟ ਜਾਣਗੇ।
ਹੂੰ।
ਚਲੋ ਪਰਮਾਤਮਾ ਨੇ ਸੁਣੀ, ਤੁਸੀਂ ਅਰਦਾਸਾਂ ਬਹੁਤ ਕੀਤੀਆਂ ਹੋਣੀਆਂ।
ਮੈਨੂੰ ਤਾਂ ਜੀ ਬਹੁਤ ਵਧੀਆ ਲੱਗਿਆ। ਮੈਂ ਕਿਹਾ ਜੀ ਪੁੱਛਣ ਨੂੰ ਕੁਛ ਜਿੱਥੇ ਨੂੰ ਉੱਥੇ ਮੈਂ ਤਾਂ ਅਰਦਾਸ ਕਰਦੀ ਸੀ, ਮੈਂ ਨੱਕ ਨਾਲ ਲਕੀਰਾਂ ਕੱਢ ਕੇ ਆਉਂਦੀ ਸੀ।
ਹੂੰ।
ਮੈਂ ਕਿਹਾ ਸੀ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਪੁੱਤ ਮੇਰੇ ਘਰ ਆ ਜਾਵੇ, ਮੇਰੇ ਢਿੱਡ ਨਾਲ ਲੱਗ ਜੇ ਜੀ।
ਤੁਹਾਨੂੰ ਕਿਹਨੇ ਦੱਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ? ਤੁਹਾਨੂੰ ਪਤਾ ਕਦੋਂ ਲੱਗਿਆ?
ਸਾਨੂੰ ਜੀ ਕਿਸੇ ਮੁੰਡੇ ਨੇ ਦੱਸਿਆ ਜਲੰਧਰ ਦੇ ਨੇ।
ਹੂੰ।
ਕਹਿੰਦਾ ਜੀ ਵੀ ਵੀਹ ਕੁ ਦਿਨ ਤੱਕ, ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ।
ਅੱਛਾ।
ਬਸ ਜਿੱਦਣ ਆਇਆ ਏਅਰਪੋਰਟ ਤੇ ਉਤਰਿਆ, ਉੱਦਣ ਹੀ ਸਾਨੂੰ ਫਿਰ ਇਹਨੇ ਆ ਕੇ ਫੋਨ ਕੀਤਾ ਆ।
ਹੂੰ।
ਮੇਰੀ ਵੱਡੀ ਕੁੜੀ ਨੂੰ ਫੋਨ ਕੀਤਾ, ਮੈਂ ਤਾਂ ਹਾਲੇ ਸੁੱਤੀ ਪਈ ਸੀਗੀ।
ਹੂੰ।
ਜਦੋਂ ਫੋਨ ਕੀਤਾ ਸਾਡਾ ਤਾਂ ਬਸ ਜੀ ਧਰਤੀ ਨਾਲ ਪੈਰ ਨਾ ਲੱਗਣ।
ਬੜੀ ਖੁਸ਼ੀ ਹੋਈ? ਹਾਂਜੀ।
ਬਹੁਤ ਖੁਸ਼ੀ ਹੋਈ ਆ ਜੀ, ਬਹੁਤ ਜ਼ਿਆਦਾ।
ਹੁਣ ਤਾਂ ਜੀ ਬਾਹਰ ਭੇਜਣਾ ਵਿਦੇਸ਼ ਕੰਮ ਲਈ ਇਹਨੂੰ ਜੀ?
ਨਾ ਜੀ, ਮੈਂ ਤਾਂ ਜਮਾਂ ਨਹੀਂ ਆਪਣੇ ਪੁੱਤ ਨੂੰ ਅੱਖਾਂ ਦੇ ਪਰੇ ਕਰ ਸਕਦੀ। ਬਹੁਤ ਔਖੇ ਮੈਂ ਤਾਂ ਜੀ ਪਾਲੇ ਬਹੁਤ ਜ਼ਿਆਦਾ। ਛੋਟੇ ਛੋਟੇ ਸੀਗੇ ਜਦੋਂ ਉਹਨਾਂ ਦਾ ਪਿਓ ਮੁੱਕ ਗਿਆ ਸੀਗਾ।
ਹੂੰ।
ਅੱਧੀ ਅੱਧੀ ਬਸ ਦਿਹਾੜੀਆਂ ਦੇ ਉੱਤੇ ਕਰ ਕਰਕੇ ਮੈਂ ਇਹਨਾਂ ਨੂੰ ਪੜ੍ਹਾਇਆ ਲਿਖਾਇਆ, ਪਾਲਿਆ ਮੈਂ ਇਹਨਾਂ ਨੂੰ।
ਕਿੰਨਾ ਕਦੋਂ ਕਿੰਨੇ ਪੈਸੇ ਇੰਤਜ਼ਾਮ ਕਰਕੇ ਬਾਹਰ ਭੇਜਿਆ ਸੀ ਇਹਨੂੰ? ਕਿਤੋਂ ਕਰਜ਼ਾ ਚੁੱਕਿਆ ਸੀ ਜਦੋਂ ਬਾਹਰ ਭੇਜਿਆ ਜੀ ਇਹਨੂੰ?
ਹਾਂਜੀ, ਘਰ ਦਾ ਚੱਕ ਕੇ ਭੇਜਿਓ।
ਚਲੋ ਹੁਣ ਤਾਂ ਖੁਸ਼ ਹੋ ਜੀ, ਹੁਣ ਤਾਂ ਮ- ਤੁਹਾਡਾ ਪੁੱਤ ਘਰ ਆ ਗਿਆ।
ਹਾਂਜੀ, ਬਹੁਤ ਖੁਸ਼ ਹੈ ਜੀ, ਬਹੁਤ। ਮੈਂ ਔਰ ਮੇਰੇ ਬੜੇ ਬੇਟੇ ਨੇ ਅਸੀਂ ਬਾਹਰ ਝੋਨਾ ਲਾਇਆ ਖੇਤਾਂ ਦੇ ਵਿੱਚ।
ਹੂੰ।
ਉਹ ਮੇਰੇ ਕੋਲ ਦਸ ਪੰਦਰਾਂ ਹਜ਼ਾਰ ਰੁਪਈਆ ਸੀਗਾ, ਜਾਣ ਲੱਗੇ ਨੂੰ ਉਹਨਾਂ ਦੇ ਕੱਪੜੇ ਲੈ ਕੇ ਦਿੱਤੇ ਮੈਂ ਜੀ। ਮੈਂ ਕਿਹਾ ਚੱਲ ਮੇਰਾ ਪੁੱਤ ਪਰਦੇਸਾਂ 'ਚ ਚਲਿਆ ਆਇਆ।
ਚਲੋ ਪਰਮਾਤਮਾ ਦਾ ਸ਼ੁਕਰਗੁਜ਼ਾਰ ਆ ਜੀ।
ਬਹੁਤ।
ਹੁਣ ਤਾਂ ਨਹੀਂ ਜਾਣਾ ਵਿਦੇਸ਼?
ਨਹੀਂ ਨਹੀਂ।
ਹਾਂਜੀ, ਹੁਣ ਇੱਥੇ ਹੀ ਕੰਮ ਕਰਨਾ?
ਹਾਂਜੀ, ਇੱਥੇ ਹੀ ਕਰੂੰਗੀ।
ਕੀ ਨੌਜਵਾਨਾਂ ਨੂੰ ਕੀ ਕਹੋਗੇ, ਜਿਹੜੇ ਬਾਹਰ ਰਹਿੰਦੇ ਉਹਨਾਂ ਨੂੰ ਕੀ ਕਹੋਗੇ ਵੀ ਸਹੀ ਕੰਮ ਕਰੋ?
ਉਹਨਾਂ ਨੂੰ ਕਹੂੰਗਾ ਨਸ਼ਾ ਨਾ ਕਰਿਓ ਜੀ, ਆਪਣੇ ਮਾਂ ਪਿਓ ਨੂੰ ਦੁੱਖ ਨਾ ਦਿਓ, ਜਿੱਦਾਂ ਵੀ ਹੈਗਾ ਆਪਣੇ ਗਰੀਬੀ ਕੱਟ ਲਓ, ਚੰਗੀ ਕੱਟ ਲਓ, ਮੁਸ਼ਕਲ ਨਹੀਂ ਹੈਗਾ ਜੀ।
ਹੂੰ। ਇੱਥੇ ਹੀ ਰਹੋ ਦੁਨੀਆ 'ਚ।
ਇੱਥੇ ਹੀ ਰਹੋ ਜੀ। ਪਰਦੇਸ 'ਚ ਕੁਛ ਨਹੀਂ ਹੈਗਾ ਜੀ, ਧੱਕਾਸ਼ਾਹੀ ਬਹੁਤ ਚੱਲਦੀ ਹੈ ਉੱਥੇ। ਉੱਥੇ ਉਹਨਾਂ ਨੂੰ ਤੁਹਾਨੂੰ ਵੇਖਣਾ ਨਹੀਂ ਹੈਗਾ ਤੁਸੀਂ ਕਸੂਰ ਕੀਤਾ ਨਹੀਂ ਕੀਤਾ, ਚੱਕ ਕੇ ਅੰਦਰ ਸੁੱਟ ਦਿੰਦੇ ਆ ਜੀ।
ਹੂੰ। ਬੇਕਸੂਰ ਸਜ਼ਾ ਕੱਟੀ ਢਾਈ ਸਾਲ ਹੈ।
ਬੇਕਸੂਰ ਰੱਖੀ ਢਾਈ ਸਾਲ।